ਜਿਹੜੀਆਂ ਮੈਨੂੰ ਲੱਗਦਾ ਰਲੀ ਮਸ਼ੀਨ ਆਉਂਦੀ ਸੀ, ਉਹਨੇ ਦਾਣੇ ਜ਼ਿਆਦੇ ਕੱਢਣੇ ਹੁੰਦੇ, ਉਹਦੇ ਪਿਸਤੌਲ ਜ਼ਿਆਦੇ ਖੁੱਲੇ ਰਹਿੰਦੇ ਸੀ ਤੇ ਉਹ ਇਹੋ ਜਿਹੀਆਂ ਡਲੀਆਂ ਡੁਲੀਆਂ ਲੰਘਾਈ ਆਉਂਦੇ ਸੀ। ਹੁਣ ਇਹ ਸਿੰਗਲ ਸਿੰਗਲ ਹੈਗੇ ਆ ਤੇ ਪਿਸਤੌਲ ਇਹਨਾਂ ਦਾ ਇੰਨਾ ਇੰਨਾ ਕੁ ਖੁੱਲਦਾ, ਜਿਵੇਂ ਹੁਣ ਮਗਰ ਇਹਦਾ ਦੇਖੀਏ ਆਪਾਂ ਕਿੰਨਾ ਕੁ ਪਿਸਤੌਲ ਖੁੱਲਿਆ। ਤਾਂ ਕਰਕੇ ਇਹ ਵੇਖ ਲਓ ਵੀ ਇੰਨੀਆਂ ਇੰਨੀਆਂ ਡਲੀਆਂ ਦੀ ਵੀ ਇਹ ਆਂਟ ਮੰਨ ਜਾਂਦੇ। ਹੁਣ ਇਹ ਦੂਜਾ ਗੱਟਾ ਪਾਉਣ ਲੱਗੇ ਆ, ਜਦੋਂ ਇਹਦੇ ਵਿੱਚ ਵੇਹਣੇ ਆਪਾਂ, ਇਹ ਆਹ ਵੇਖੋ ਲੈ, ਆਹ ਡਲੀਆਂ ਹੁਣ ਇਹਦੇ ਵਿੱਚ ਖੜੀਆਂ ਇਹ, ਕਿਉਂਕਿ ਜਿਹੜਾ ਪਿਸਤੌਲ ਹੈ ਤੁਸੀਂ ਹੁਣ ਵੇਖੋ ਪਿਸਤੌਲ ਦਾ ਥਾਂ ਕਿੰਨਾ ਕੁ ਰਹਿ ਗਿਆ, ਵਾਢੇ ਕਿੰਨੇ ਕੁ, ਇੰਨੇ ਕੁ ਵਾਢੇ ਲੈ ਇਹ, ਤੇ ਡਲੀ ਹੁਣ ਇਹਦੇ ਵਿੱਚ ਦੀ ਲੰਘਦੀ ਨੀ ਗੀ। ਬਾਕੀ ਤੁਸੀਂ ਦੱਸਿਓ ਮਿੱਤਰੋ ਵੀ ਇਹ ਸਹਿਣੇ ਵਾਲਿਆਂ ਦੀ ਮਸ਼ੀਨ ਆ, ਹਰਜੀਤ ਵਾਲਿਆਂ ਦੀ ਬਣੀ, ਪਰ ਇਹਦੀ ਪਟਾਈ ਆ ਜਿਹੜੀ ਉਹ ਬਹੁਤ ਘੱਟ ਆ, ਕੱਲੀਆਂ ਲਕੀਰਾਂ ਹੀ ਮਾਰਦੀ ਆ, ਐ ਨਹੀਂ ਜ਼ੀਰੋ ਡਰਿੱਲ ਬਈ ਸਾਰਾ ਵਾਹਣ ਪੱਟ ਦੂਗੀ। ਤੇ ਮਸਲਾ ਹੁਣ ਇੱਥੇ ਇਹ ਬਣ ਗਿਆ ਵੀ ਇਹ ਭਰਦੀ ਆ, ਊਂ ਅੱਗ ਮਾੜੀ ਮੋਟਾ ਰਹਿੰਦ ਖੂੰਹਦ ਜਿਹੜੀ ਮਚਾਈ ਆ। ਇਹ ਵਾਹਣ ਦੇਖ ਲਓ ਇੰਨਾ ਸੁੱਕਾ ਵੀ ਇਦੋਂ ਪਹਿਲਾਂ ਇਹ ਤਵੀਆਂ ਆਹ ਸੱਲਾਂ 'ਚ ਹੀ ਚੱਲਦੀਆਂ, ਮਗਰੋਂ ਛੇਵੇਂ ਸਾਲ 'ਚ ਚੱਲਦੀਆਂ, ਹੁਣ ਚੱਲੀ ਜਾਂਦੀਆਂ ਚੌਥੇ 'ਚ। ਵੀ ਆਹ ਸੱਲ ਜ਼ਿਆਦੇ ਆਵੇ ਘਸਿਆ ਹੋਇਆ ਆਹਾ ਤੇ ਹੱਦ ਆਹਾ। ਗੱਠਾਂ ਚੱਕੀਆਂ ਗਈਆਂ, ਉਤਲੀ ਜਿਹੜੀ ਪਰਤ ਆ ਬਾਹਲੀ ਟਾਈਟ ਪਰਤ ਬਣੀ ਪਈ ਆ ਉਹ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਇਹ 'ਚ ਜ਼ੀਰੋ ਨਾ ਬੀਜ ਦਿੰਦੇ, ਜ਼ੀਰੋ ਵਾਲੀ ਵਿਚਾਰੀ ਕਿਵੇਂ ਜੜ੍ਹਾਂ ਮਾਰਦੀ, ਐਡਾ ਸਖਤ ਵਾਹਣ ਆ ਨਾ ਡਾਕਰ ਲੈ। ਟਰੈਕਟਰ ਭਾਵੇਂ ਲੱਖ ਮੋਡੀਫਾਈ ਕਰਾ ਲਈਏ, ਪਰ ਜਿੰਨਾ ਚਿਰ ਹਲਾ ਨਹੀਂ ਵਲਣਾ ਆਉਂਦਾ ਤੇ ਤਵੀਆਂ ਨਹੀਂ ਠੀਕ ਮਗਰ, ਓਨਾ ਟਾਈਮ ਟਰੈਕਟਰ ਨੇ ਐਵਰੇਜ ਨਹੀਂ ਦੇਣੀ ਹੈਗੀ। ਆ ਹੁਣ ਦੂਜੇ ਜਾ ਤੇ ਉਹ ਪਹਿਲੇ ਜਾ, ਮਸਾਂ ਕੱਟੂਗਾ ਉਹਨੂੰ। 80% ਹੀ ਬਜਾਦ ਹੋ ਗਈ, 20% ਹੀ ਰਹਿ ਗਏ ਕੋਈ, ਜਿਨ੍ਹਾਂ ਦੇ ਵਾਹਣ ਨਹੀਂ ਵਿਹਲੇ ਹੋਏ ਆ। ਗੱਠਾਂ ਵਾਲੇ ਨੇ ਉਹਦੇ ਕੰਮ ਲੇਟ ਕਰਤਾ, ਤਾਂ ਕਰਕੇ ਲੇਟ ਹੋ ਗਏ। ਹੁਣ ਇਸੇ ਚੱਕਰ 'ਚ ਫਿਰ ਜ਼ੀਰੋ ਹੀ ਪਾਈ ਆ, ਇੱਕ ਵਾਹਣ ਸੁੱਕਾ ਇਹ, ਤੇ ਚੱਲ ਪਾਣੀ ਪੂਣੀ ਲਾ ਕੇ ਤਾਂ ਘਰਾ ਲਾਂਗੇ। ਬੀ ਤੇ ਰੇਹ ਸਾਰੀ ਲੱਦ ਲਿਆਂਦੀ, 11 ਵਜੇ ਪਏ ਆ ਤੇ ਹੁਣ ਦੇਣੇ ਆ, ਬੀਜਿਆ ਜਾਂਦਾ ਕਿ ਨਹੀਂ। 9 ਕਿੱਲੇ ਥਾਂ ਬਣ ਗਿਆ ਮਸ਼ੀਨ ਨਾਲ, ਥੋੜਾ ਜਿਹਾ ਖਿੱਚ ਕੇ ਬੀਜੀ ਜਾਵਾਂਗੇ, ਤੋਰੀ ਜਾਵਾਂਗੇ। ਲਓ ਜੀ ਮਿੱਤਰ ਪਿਆਰਿਓ, ਜ਼ੀਰੋ ਹੀ ਲਿਆਂਦੀ ਫਿਰ, ਹੁਣ ਜ਼ੀਰੋ ਨਾਲ ਹੀ ਬੀਜਾਂਗੇ। ਵਾਹਣ ਸੁੱਕਾ, ਟਾਈਮ ਦੀ ਕਮੀ ਹੈ, ਤਾਂ ਕਰਕੇ ਫਿਰ ਆਪਾਂ ਜ਼ੀਰੋ ਨਾਲ ਬੀਜਣੀ ਪਸੰਦ ਕਰ ਰਹੇ ਹਾਂ, ਨਹੀਂ ਤਾਂ ਪਸੰਦ ਆਪਣੀ ਵਾਹ ਕੇ ਬੀਜਣ ਦੀ ਹੈ। ਬਸ ਮਜਬੂਰੀ ਹੈ, ਇੱਕ ਬੀਜ 327 ਆ, ਪਰ ਅਸਲ ਤਾਂ 10 ਤੋਂ ਪਹਿਲਾਂ ਪਹਿਲਾਂ ਹੀ ਚਾਹੀਦਾ ਸੀ। ਚਲੋ ਹੁਣ 15 ਤੱਕ ਮੰਨ ਲਾ ਬੀਜੀ ਜਾਊਗੀ ਇਹ ਸਵੇਰ ਤੱਕ, ਜਿੰਨੀ ਅੱਜ ਬੀਜੇ ਗਈ ਅੱਜ ਬੀਜਦਾ 9 ਕਿੱਲੇ ਸਾਰੇ। ਆਈ ਲਿਆ, ਆਈ ਇੱਥੇ ਲਿਆ।
ਤੇ ਕਰਨੇ ਕੁਛ ਨਹੀਂ ਅੱਜ ਆਪਾਂ, ਸਿੱਧਾ ਬੀਜਣ ਤੇ ਹੀ ਆ ਗਏ ਅੱਜ ਆਪਾਂ। ਤਾਂ ਹੀ ਨਾ ਜਿਹੜੇ ਬੀਜਦੇ ਆ ਬਈ 7-7 ਸਾਲ ਹੋ ਗਏ, ਉਹਨਾਂ ਨੂੰ ਤਾਂ ਬਹੁਤ ਔਖਾ ਲੱਗਦਾ ਹੋਊਗਾ ਵੀ ਕਿੱਧਰ ਵਾਹਵਾਂਗੇ, ਤਵੀਆਂ ਮਾਰਾਂਗੇ।
ਤੈਨੂੰ ਸੁਣਾਣੀ ਕਰਨੇ ਦੀ ਗੱਲ।
ਹਾਂ
ਮੈਂ ਤੁਹਾਡੇ ਨਾਲ ਮਾਰੋ ਲਾ ਕੇ ਪਹਿਲਾਂ ਵੀ ਦੂੰਗਾ।
ਹਾਂ,
ਦੁਨੀਆ ਵਾਹਣ ਨੂੰ ਕਿਤੇ ਵਾਹਣ ਨੂੰ ਰੱਖਣਗੇ।
ਬਹੁਤ ਨਹੀਂ ਵਾਹੁੰਦੇ ਬਾਈ।
ਹਾਂ, ਫਿਰ ਉਹ ਵੇਚਣਗੇ।
ਹੁਣ ਆਹ ਦੇਖ ਲਾ, ਤਾਏ ਸਿੰਧੂ ਸਰਪੰਚ ਕੇ ਪਰਸੋਂ ਦੇ ਜੁੜੇ ਹੋਏ ਆ ਟਰੈਕਟਰ ਦੋ, ਤੀਜਾ ਸੁਹਾਗੇ ਵਾਲਾ, ਤੇ ਤੇਲ ਵੇਖ ਲਾ ਕਿੰਨਾ ਉੱਡਿਆ ਹੋਊਗਾ। ਇਹ ਜਿਗਰੇ ਵਾਲਾ ਹੀ ਤੇਲ ਸਾੜਦੇ ਆ। ਆਮ ਬੰਦਾ ਦਾ ਕੀ ਤੇਲ ਸਾੜਨਾ ਯਾਰ, ਹੋ ਤਾਂ ਜਾਣੀ ਹੈ। ਪਰ ਤੇਲ ਜੇ 1000 ਦਾ ਕਿੱਲੇ ਤੇ ਸਾੜਿਆ, ਜੇ 2 ਕੁਆਂਟਲ ਵੀ ਵੱਧ ਨਿਕਲਿਆ ਈ, ਡੂਢ ਵੀ ਨਿਕਲਿਆ ਈ, ਤਾਂ ਵੀ 2 ਰੁਪਏ ਛੱਡੂ।
ਤੇ ਤੇਲ ਪੂਰਾ।
ਤੇਲ ਪੂਰਾ ਕੀ 2 ਰੁਪਏ ਵੀ ਛੱਡੂਗੀ।
ਤੇ ਸੋਹਣੀ ਵੀ ਲੱਗੂਗੀ।
ਲਓ ਜੀ, ਕਹਿੰਦੇ ਆਹ ਤਾਂ ਆਪਾਂ ਜ਼ੀਰੋ ਘੁਮਾਤੀ ਤੇ ਉਹ ਆਪਾਂ ਸਾਹਮਣੇ ਬੀਜੀ ਬੈਠੇ ਸੁਪਰ ਸੀਡਰ ਨਾਲ। ਆਹ ਵਾਹਣ ਠੇਕੇ ਤੇ ਆ, ਐਦੂ ਗਾਂਹ ਵਾਲੇ ਵਾਹਣ ਘਰ ਦੇ ਆਪਣੇ, ਜਿਹੜਾ ਸੁਪਰ ਸੀਡਰ ਨਾਲ ਬੀਜੀ ਬੈਠੇ ਆ। ਇੱਕ ਉਹ ਗਾਂਹ ਆਪਣੀਆਂ, ਉਹ 5 ਤੇ 3 8 9, 9 ਕਿੱਲਿਆਂ ਵਾਂਗੂ ਵਾਹਣ ਆਪਾਂ ਸੁਪਰ ਸੀਡਰ ਨਾਲ ਬੀਜਿਆ। ਆਹ 4 ਕਿੱਲੇ ਥਾਂ ਹੁਣ ਬਾਸਮਤੀ ਵਾਲਾ ਹੀ ਇਹ ਸੀਗਾ। ਐਦੂ ਪਹਿਲਾਂ ਜਿਹੜਾ ਵਾਹਣ ਆਪਾਂ ਰਾਤ ਨੂੰ ਵਾਹ ਕੇ ਆ, ਸਾਰਾ ਰਾਤ ਨੂੰ ਵਾਹੁੰਦੇ ਰਹੇ ਆ ਤੇ ਸੁਬਾਹ ਸੁਬਾਹ ਬੀਜ ਦਿੰਦੇ ਸੀ। ਇਹ ਗਿੱਲ ਤੋਂ ਡਰਦੇ ਨਹੀਂ ਇਹਨੂੰ ਵਾਹਣ ਨੂੰ ਪੱਟ ਰਹੇ ਵੀ ਗਿੱਲ ਘੱਟ ਆ, ਨਹੀਂ ਤਾਂ ਐਵੇਂ ਕਿਤੇ ਵੀ ਆ ਵੀ ਨੌਕਰੇ ਤੇ ਸਾਰਾ ਵਾਹਣ ਹੀ ਕਰਸਾ ਕਰ ਲਈਏ। ਬਸ ਇਹ ਪੱਕੇ ਕੋਕੇ ਜੜੇ ਜਾਣ ਤਾਂ ਕਰਕੇ ਜ਼ੀਰੋ ਨਾਲ ਬੀਜ ਰਹੇ। ਹੁਣ DI ਮਗਰ ਪਾਉਣੇ ਯਾਰ, ਆਹ ਮੁੜਨ ਲੱਗਾ ਟਾਈਮ ਬੜਾ ਖਰਾਬ ਕਰਦਾ। ਦੂਜੇ ਹਾਈ ਦੇ ਵਿੱਚ ਬਾਬੇ ਸਲੋ ਰੇਸ ਤੇ ਜਮਾ, ਕਿਤੇ ਕਿਤੇ ਟਰੈਕਟਰ ਸਲਿੱਪ ਲੈਣਾ ਤੁਰਦਾ, ਪਰ ਐ ਨਹੀਂ ਵੀ ਸਲੋ ਤੇ ਮਰ ਜੂਗਾ ਸਾਲਾ। ਅੱਗੇ ਮੰਨ ਲਓ ਪਹਿਲੇ ਦੇ ਵਿੱਚ ਵੀ ਇਹ ਟਰੈਕਟਰ ਸਲੋ ਤੇ ਮਰ ਮਰ ਤੁਰਦਾ ਹੁੰਦਾ, ਜਾਂ ਦੂਜੇ 'ਚ ਵੇਖ ਲਓ ਤੇ ਕੋਈ ਹੈ ਸਮੋਕ ਜਾਂ ਕੁਛ। ਆਹੀ ਪਿਸਤੌਲ ਸੁਪਰ ਸੀਡਰ ਦੇ ਆ ਤੇ ਆਹੀ ਆਪਣੇ ਇਹਦੇ ਆ ਮਸ਼ੀਨ ਦੇ।
ਹਾਂ, ਉਹ ਵੇਲਾ ਨਹੀਂ ਜਾਣਾ।
ਅੜਨ ਨਹੀਂ, ਉਹਦੇ 'ਚ ਵੀ ਆਹੀ ਕੁਛ ਆ ਚਾਚਾ।
ਅੜਦ ਕਿਉਂ ਨਹੀਂ ਦਿੰਦੀ? ਤੂੰ ਨਹੀਂ ਵੇਖਿਆ, ਆਹ ਤਾਂ ਮੈਂ ਕੱਢੀ ਗਿਆ ਕੱਲ੍ਹ ਦੇ। ਹੁਣ ਆਹ ਡਲੀਆਂ ਦਾ ਕਿੰਨਾ ਕਮਾਈ ਨਾਲ ਦੱਸ, ਇੰਨੀਆਂ ਕੁ ਡਲੀਆਂ ਤਾਂ ਹੁਣ ਡਾਈ ਚ ਆਉਣਗੀਆਂ। ਇਹ ਵੀ ਉੱਤੇ ਸੈੱਟ ਹੋ ਕੇ ਖੜ ਜਾਂਦੀਆਂ। ਇਹਨਾਂ ਦੇ ਵਿੱਚ ਵੀ ਜਿਹੜੀਆਂ ਮੈਨੂੰ ਲੱਗਦਾ ਰਲੀ ਮਸ਼ੀਨ ਆਉਂਦੀ ਸੀ, ਉਹਨੇ ਦਾਣੇ ਜ਼ਿਆਦੇ ਕੱਢਣੇ ਹੁੰਦੇ, ਉਹਦੇ ਪਿਸਤੌਲ ਜ਼ਿਆਦੇ ਖੁੱਲੇ ਰਹਿੰਦੇ ਤੇ ਉਹ ਇਹੋ ਜਿਹੀਆਂ ਡਲੀਆਂ ਡੁਲੀਆਂ ਲੰਘਾਈ ਆਉਂਦੇ ਸੀ। ਹੁਣ ਇਹ ਸਿੰਗਲ ਸਿੰਗਲ ਹੈਗੇ ਆ ਤੇ ਪਿਸਤੌਲ ਇਹਨਾਂ ਦਾ ਇੰਨਾ ਇੰਨਾ ਕੁ ਖੁੱਲਦਾ, ਜਿਵੇਂ ਹੁਣ ਮਗਰ ਇਹਦਾ ਦੇਖੀਏ ਆਪਾਂ ਕਿੰਨਾ ਕੁ ਪਿਸਤੌਲ ਖੁੱਲਿਆ। ਤਾਂ ਕਰਕੇ ਇਹ ਵੇਖ ਲਓ ਵੀ ਇੰਨੀਆਂ ਇੰਨੀਆਂ ਡਲੀਆਂ ਦੀ ਵੀ ਇਹ ਆਂਟ ਮੰਨ ਜਾਂਦੇ। ਹੁਣ ਇਹਨੂੰ ਰੋਕਣ ਵਾਲਾ ਜਾਲ ਲਾਤਾ ਤਾਂ ਫਿਰ ਤਾਂ ਡਾਈ ਨਹੀਂ ਲੰਘਣੀ ਚਾਹੀਦੀ ਹੈ ਨਾ, ਜਾਂ ਕੋਈ ਜਾਲੀ ਲਾਉਣੀ ਚਾਹੀਦੀ ਹੈ। ਕਈ ਮਸ਼ੀਨਾਂ ਦੇ ਵਿੱਚ ਆਉਂਦਾ ਵੀ ਇਹ, ਮਤਲਬ ਸੁਪਰ ਸੀਡਰਾਂ 'ਚ ਵੀ ਜਾਲੀ ਰੱਖੀ ਹੁੰਦੀ ਹੈ ਵੀ ਜਾਲੀ ਦੇ ਉੱਤੇ ਉੱਤੇ। ਹੁਣ ਆਹ ਪੋਰ ਖਾਲੀ ਕਰਕੇ ਦਿਖਾਉਣਾ ਤੁਹਾਨੂੰ ਮੈਂ, ਪਰਲੇ ਪਾਸੇ ਕਰ ਲੈ ਕਿ ਨਹੀਂ? ਹਾਂ, ਇੱਥੋਂ ਖਾਲੀ ਕਰੀ। ਆ ਇੱਕ ਕਿੱਲਾ ਬੀਜਿਆ ਜੇ, ਇੱਕ ਗੱਟਾ ਲੰਘਿਆ, ਦੂਜਾ ਗੱਟਾ ਪਾਉਣ ਲੱਗਿਆ। ਜਦੋਂ ਇਹਦੇ ਵਿੱਚ ਵੇਹਣੇ ਆਪਾਂ, ਇਹ ਆਹ ਵੇਖੋ ਲੈ, ਆਹ ਡਲੀਆਂ ਹੁਣ ਇਹਦੇ ਵਿੱਚ ਖੜੀਆਂ ਇਹ।
ਇਹ ਕੱਢਦੇ ਆ।
ਆ ਹੁਣ ਐਵਰੇਜ ਕਿਵੇਂ ਸਹੀ ਆਉਣ ਦੇਣਗੀਆਂ ਇਹ? ਆਹ ਡਲੀ ਦਾ ਕੀ ਮਾਇਨਾ ਲੈ, ਦੋ ਦਾਣੇ ਵਰਗੀ ਡਲੀ ਹੈ ਆਹ। ਫਿਰ ਆਹ ਵੇਖ ਗਾਂ ਕਿੰਨੀਆਂ ਇਹ ਸੈੱਟ ਹੋ ਕੇ ਖੜ ਜਾਂਦੀਆਂ ਵਿੱਚ, ਕਿਉਂਕਿ ਜਿਹੜਾ ਪਿਸਤੌਲ ਹੈ, ਤੁਸੀਂ ਹੁਣ ਵੇਖੋ ਪਿਸਤੌਲ ਦਾ ਥਾਂ ਕਿੰਨਾ ਕੁ ਰਹਿ ਗਿਆ, ਵਾਢੇ ਕਿੰਨੇ ਕੁ, ਇੰਨੇ ਕੁ ਵਾਢੇ ਲੈ।
ਡਲੀ ਵੇਖ ਕਿੱਡੀ ਆ।
ਇਹ ਤੇ ਡਲੀ ਹੁਣ ਇਹਦੇ ਵਿੱਚ ਦੀ ਲੰਘਦੀ ਨੀ ਗੀ। ਆ ਨੌ ਜਿੰਨਾ ਵਾਢਾ ਵੀ ਨਹੀਂ ਇਹ, ਫਰਜ਼ ਕਰੀਏ ਆ ਨੌ ਜਿੰਨਾ ਵਾਢਾ ਮਸਾਂ ਹੈ ਆਵੇ। ਤਾਂ ਕਰਕੇ ਜਿਹੜੀਆਂ ਰਲੀ ਮਸ਼ੀਨ ਆਉਂਦੀ ਹੈ, ਜਿਨ੍ਹਾਂ ਦੇ ਵਿੱਚ ਰਲਾ ਕੇ ਪਾਉਣਾ ਪੈਂਦਾ ਪੁਰਾਣਾ ਪੁਰਾਣਾ ਟਾਈਪ, ਇਹ ਆਹ ਵੇਖ ਲਓ, ਇਹਦੇ ਵਿੱਚ ਵੀ ਆਹ ਨਿਕਲੇ। ਇੱਕ ਤਾਂ ਯਾਰ ਫੋਨ ਮਾੜਾ, ਆਹ ਦੇਖ ਲੈ, ਆਹ ਡਲੀਆਂ ਵੀ ਨਹੀਂ ਲੰਘਾਉਂਦੇ ਇਹ ਅੱਜ ਕੱਲ੍ਹ ਜਿਹੜੀਆਂ ਆਹ ਚੀਜ਼ਾਂ।
ਨਵਾਂ ਮਸ਼ੀਨ
ਹਾਂ, ਇਹ ਚਲੋ ਸੁੱਖ ਬਹੁਤ ਹੈ, ਰਲਾਉਣੀ ਨਹੀਂ ਪੈਂਦੀ, ਕੋਈ ਸ਼ੱਕ ਨਹੀਂ, ਪਰ ਡਾਂਗਾਂ ਦੇ ਵਿੱਚ ਹੁਣ ਜਿਹੜੀ DAP ਹੈ, ਇੰਨੀ ਕੁ ਤਾਂ ਬਈ ਅੱਜ ਕੱਲ੍ਹ ਮਿਲਦੀ ਤਾਂ ਹੈ ਨਹੀਂ, ਜਿਹੋ ਜਿਹੀ ਮਿਲਦੀ ਅਗਲਾ ਉਹ ਜਿਹੀ ਬੀਜਣ ਦੀ ਕਰਦਾ।
ਆ ਜਾਂਦਾ ਮੁੜ ਕੇ ਫਿਰ ਡੀਏਪੀ ਆਈ ਪਊਗੀ ਲੈ।
ਹੁਣ ਆਹ ਨਿੱਕੀ ਨਿੱਕੀ ਡਲੀ ਵੀ ਸਾਨੂੰ ਫਰੋਲ ਫਰੋਲ ਕੱਢਣੀ ਪੈਂਦੀ, ਪਹਿਲਾਂ ਪੱਲੀ ਤੇ ਕੱਢਦੇ ਹਾਂ, ਫਿਰ ਇੱਥੇ ਆ ਕੇ ਫਿਰ ਇੱਕ ਵਾਰੀ ਐਕਸਟਰਾ ਹੱਥ ਮਾਰਦੇ ਹਾਂ। ਤੇ ਜਦੋਂ ਹੱਥ ਮਾਰਦੇ ਹਾਂ, ਆਹ ਪਹਿਲਾਂ ਵੀ ਛਾਂਟ ਕੇ ਡਾਈ ਪਾਈ ਆ, ਤਾਂ ਵੀ ਮਾੜੀਆਂ ਮਾੜੀਆਂ ਡਲੀਆਂ ਬਰੀਕ ਆ ਜਿਹੜੀਆਂ ਇਹ ਵਿੱਚ ਲਈ ਬੈਠਾ, ਐਂ ਚੱਕਰ ਪੈਂਦਾ। ਬਾਕੀ ਤੁਸੀਂ ਦੱਸਿਓ ਮਿੱਤਰੋ ਵੀ ਇਹ ਸਹਿਣੇ ਵਾਲਿਆਂ ਦੀ ਮਸ਼ੀਨ ਆ, ਹਰਜੀਤ ਵਾਲਿਆਂ ਦੀ ਬਣੀ। ਇਹ ਆਪਣੇ ਮਿੱਤਰ ਨੇ, ਪਿੰਦਰ ਨੇ, ਇਹ ਤਾਂ ਖਾਸ ਪੂਰੀ ਖਾਸ ਸਮਝ ਕੇ ਸਾਰਿਆਂ ਫਰਮਾਂ ਤੋਂ ਸਿਰੇ ਦੀ ਮਸ਼ੀਨ ਸਮਝ ਕੇ ਲਿਆਂਦੀ ਆ। ਤੇ ਬਾਕੀ ਤੁਸੀਂ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਕਿਹੜੀ ਮੰਨ ਲਓ ਮਸ਼ੀਨ ਮਸ਼ਹੂਰ ਆ। ਇਹ ਸਹਿਣੇ ਵਾਲਿਆਂ ਦੀ ਆ ਤੇ ਬਹੁਤ ਚੰਗੀ ਮਸ਼ੀਨ ਆ। ਤੇ ਬਾਕੀ ਹੋਰ ਵੀ ਮਸ਼ੀਨਾਂ ਤਾਂ ਬੀਜਦੇ ਆ ਲੋਕ ਅਕਸਰ, ਵਧੀਆ ਹੁੰਦੀ ਆ, ਪਰ ਇਹਦੀ ਪਟਾਈ ਆ ਜਿਹੜੀ ਉਹ ਬਹੁਤ ਘੱਟ ਆ, ਕੱਲੀਆਂ ਲਕੀਰਾਂ ਹੀ ਮਾਰਦੀ ਆ, ਐ ਨਹੀਂ ਜ਼ੀਰੋ ਡਰਿੱਲ ਬਈ ਸਾਰਾ ਵਾਹਣ ਪੱਟ ਦੂਗੀ। ਤੇ ਬਾਕੀ ਲੱਗਦੇ ਆ ਬੀਜਣ। ਪੂਰੇ 15 ਮਿੰਟ ਸਾਡੇ ਇਕੱਲੀ ਡਾਈ ਸਾਫ਼ ਕਰਨ ਤੇ ਮਰਦੇ ਆ, ਜਾਂ ਇੱਕ ਦੋ ਬੰਦੇ ਪਹਿਲਾਂ ਪਾਸੇ ਬੈਠੇ ਰਹਿਣ ਤੇ ਇਹਨੂੰ ਸਾਫ਼ ਕਰੀ ਜਾਣ, ਫੇਰ ਠੀਕ ਹੈ। ਥੋੜ੍ਹਾ ਜਿਹਾ ਇਹ ਚੱਕਰ ਪੈਂਦਾ। DAP ਵੀ ਐਤਕੀ ਤਾਂ ਦੋ ਤਿੰਨ ਤਰ੍ਹਾਂ ਦੀ ਆਏ ਨਹੀਂ ਵੀ ਆਹ DAP ਅਸੀਂ ਲਈ ਫਿਰਦੇ ਹਾਂ। ਕਾਲੀ ਜੀ ਤਾਂ ਸਾਡੇ ਕੋਲੇ ਅੱਜ ਹੀ ਆਈ, ਪਹਿਲਾਂ ਤਾਂ ਭੂਰੀ ਜਿਹੀ ਰੰਗ ਦੀ NFL ਦੀ ਸੀਗੀ ਤੇ ਕਿਸਾਨ ਦੀ ਤਾਂ ਨਹੀਂ ਸੀ, ਸੌਰੀ, ਕਾਰਗਿਲ ਦੀ ਸੀਗੀ ਆਪਣੇ ਕੋਲੇ ਇੱਕ ਨੰਬਰ ਡਾਈ, ਪਰ ਮਾੜੀ ਮੋਟ ਵੱਟੀ ਤਾਂ ਆ ਹੀ ਜਾਂਦੀ ਯਾਰ ਪੱਥਰ।
ਚਲੋ ਆਹ ਡਲੀ ਤਾਂ ਹੁਣ ਨਹੀਂ ਲੰਘਣੀ ਯਾਰ, ਇਹ ਤਾਂ ਵੱਡੀ ਗੱਲ ਹੈ, ਪਰ ਨਿੱਕੀਆਂ ਡਲੀਆਂ ਤਾਂ ਲੰਘਣੀਆਂ ਚਾਹੀਦੀਆਂ ਯਾਰ। ਆਹ ਵੇਖ ਬਾਈ, ਡਲੀ ਪਈ, ਲੈ ਜਾ ਸਵਾਰ ਕੇ ਕਰੀਏ ਇੱਧਰ ਨੂੰ ਉੱਤੋਂ ਉੱਤੋਂ ਛਾਣਾ। ਆਹ ਆਪਾਂ ਤਾਂ ਉੱਤੇ ਪਾਇਆ ਥੱਲੇ ਵਾਲੇ, ਜਦੋਂ ਥੱਲੇ ਛਾਣ ਨਾਲ ਲਾਇਆ ਸੀ ਆਪਾਂ, ਉਹ ਹੋਰ ਸੀ। ਆਵੇ ਪਈਆਂ ਸੋਹਣੀਆਂ, ਆਵੇ ਪਈਆਂ। ਬਰੀਕ ਅੱਖ ਲਾ ਮਾੜੀ ਜਿਹੀ ਮਿਸਤਰੀਆਂ ਵਾਲੀ, ਜੱਟੂ ਭਾਸ਼ਾ ਨਾ ਰੱਖ। ਥੋਡੀਆਂ ਕਾਰਾਂ ਲੰਮੀਆਂ ਤੇ ਸਾਡੀਆਂ ਹੋਰ ਹੀ ਹੋਰ ਕੁੜੇ, 4x4 ਨਹੀਂ। ਲੈ ਇਹ ਬਈ ਉਹ ਮੁੜਦਾ ਨਹੀਂ ਸੀ 3630, ਉਹ ਤਾਂ ਮੱਥੇ ਤੇ ਤਿੰਨ ਵਾਰੀ ਮੰਨ ਲਾ ਮੋੜਨਾ ਪੈਂਦਾ ਸੀ, ਤਾਂ ਕਰਕੇ ਹੁਣ ਫਿਰ DI ਮਗਰ ਪਾ ਕੇ ਵੇਹਣੇ ਕਿਵੇਂ ਖਿੱਚਦਾ ਇਹਨੂੰ। ਵੈਸੇ ਤਾਂ ਆਮ ਟਰੈਕਟਰ ਦੇ ਵੱਸ ਦਾ ਰੋਗ ਨਹੀਂ। ਤੇ ਹੁਣ ਕਈ ਬੰਦੇ ਫੇਰ ਜੇ ਨਾ ਲਿਆ ਤਾਂ ਟਰੈਕਟਰ ਦਾ ਆਖਣਗੇ ਜਾਣ ਕੇ ਗੱਲ ਕਰਦਾ। ਇੱਕ 14 ਦੇ ਟਰੈਕਟਰ ਵਾਲਾ, ਪੂਰੀ ਮਾਰਕੀਟ ਵਾਲਾ ਟਰੈਕਟਰ ਤਾਂ ਗਿੱਲੇ ਵਿੱਚ ਜਵਾਬ ਦੇ ਗਿਆ ਸੀ, ਤੇ ਉਦੋਂ ਰਿਸ਼ਤੇਦਾਰ ਕਹਿੰਦੇ ਵੀ 16 ਦੇ ਟਾਇਰਾਂ ਵਾਲਾ ਟਰੈਕਟਰ ਨਾਲ ਬੀਜੀ ਸੀ। ਜੇ ਹੁਣ ਮੈਂ 14 ਵਾਲੇ ਦਾ ਨਾਂ ਲਾਊਂ ਤੇ 16 ਵਾਲੇ ਦਾ ਲਾਊ ਤਾਂ ਕਹਿਣਗੇ ਇਹ ਤੇਰੀ ਪਸੰਦ ਦਾ ਆਏ ਆ। ਪਰ 12 ਵਾਲੇ ਦਾ ਤਾਂ ਵਸਦਾ ਰੋਗ ਬਹੁਤ ਘੱਟ ਹੈ, ਪਰ ਆਪਾਂ ਹਵਾ ਹੁਵਾ ਘਟਾਈ ਵੀ ਹੈ। ਨਹੀਂ ਨਹੀਂ, ਵਧੀਆ ਤੁਰਿਆ ਆਉਂਦਾ ਬਾਬੇ, ਕੋਈ ਸਲਿੱਪ ਨਹੀਂ ਲੈਂਦਾ ਗਾ, ਕਿਉਂਕਿ ਵਾਹਣ 'ਚ ਗਿੱਲ ਘੱਟ ਹੈ, ਉੱਤੋਂ ਆਠਰਿਆ ਹੋਇਆ ਵਾਹਣ। ਤੇ ਪੁਲੀਆਂ ਤੇ ਮਸ਼ੀਨ ਲੱਗਦੀ ਆ, ਜਿੰਨੀ ਲੱਗਣੀ ਆ ਮਸ਼ੀਨ ਆਪਦੀ ਮਰਜ਼ੀ ਨਾਲ ਲੱਗਦੀ ਆ। ਆਪਾਂ ਡੰਡਾ ਤੇ ਮੰਨ ਲਓ ਲੈਫਟ ਸਿੱਟੀ ਵੀ ਆ, ਡੰਡਾ ਵਿਚਾਲੇ ਕਰਿਆ ਹੋਇਆ ਵੀ ਦੋਨੇ ਇੱਕੋ ਜਿਹੇ ਲੱਗਣ। ਹੁਣ ਮਿੱਤਰੋ DI ਮਗਰ ਪਾਈ ਆ, ਕਿਉਂਕਿ ਇਹ ਮੱਥੇ ਤੋਂ ਮੁੜਦਾ ਗੋਲੀ ਵਾਂਗੂ, ਮੰਨ ਲਓ ਬ੍ਰੇਕ ਨੱਪ ਕੇ ਨਾਲ ਦੀ ਨਾਲ ਹੀ ਘੁੱਕੀ ਆਉਂਦਾ, ਨਜ਼ਾਰਾ ਹੀ ਆਈ ਜਾਂਦਾ। ਤਵੀਆਂ ਵੀ ਆਪਣੀਆਂ ਇੱਥੇ ਹੀ ਪਈਆਂ। ਹੁਣ ਇਹਦਾ ਡਰ ਆ ਵੀ ਆਹ ਵਹਿੰਦੀ ਹਵਾ ਜੀ ਨਿਕਲ ਜਾਂਦੀ ਵਾਹਣ ਚੋਂ, ਤਾਂ ਕਰਕੇ ਫਿਰ ਮੈਂ ਕਿਹਾ ਆਹ ਵਾਹਣ ਸੁੱਕਾ ਏ, ਇਹਦਾ ਹੱਲ ਤਾਂ ਹੈਗਾ ਜ਼ੀਰੋ ਦੇ ਉੱਤੇ ਪੰਜਵੇਂ ਸੱਤਵੇਂ ਦਿਨ ਪਾਣੀ ਲਾ ਦਿਆਂਗੇ, ਜੇ ਨਾ ਵੀ ਉੱਗਰਦੀ ਹੋਈ ਤਾਂ ਦਾਣੇ ਤੇ ਹੋ ਜੂ ਕੰਮ। ਮਾੜੀ ਜਿਹੀਆਂ ਪੁਲੀਆਂ। ਕਈ ਬੰਦੇ ਹੁੰਦੇ ਆ ਮਾਹਰ ਜਿਹੜੇ ਹਨਾ, ਜਿਨ੍ਹਾਂ ਦੀ ਲੋੜ ਪੈਂਦੀ ਆ। ਉਹਦੇ ਇੱਥੇ ਢਿੱਲਵਾਂ ਦੀ ਸਾਡੇ ਆਲੂ ਬੀਜਦੇ ਨਵੇਂ, ਉਹਨਾਂ ਨੂੰ ਬੰਦੇ ਦੀ ਲੋੜ ਪਈ ਤਾਂ ਸਾਡਾ ਬੰਦਾ ਉਦੋਂ ਹੀ ਹਾਜ਼ਰ ਹੋ ਗਿਆ। ਇਹ ਆਵੇ ਸੇਮਾ, ਇੱਕ ਮਿੰਟ ਦਿਖਾਉਣਾ ਤੁਹਾਨੂੰ ਮੈਂ। ਓਹੋ, ਓਵੇ ਉਹ ਆ ਕੇ ਖੜ ਗਿਆ ਨਾ, ਉਹ ਪਲੋ ਮਾਰਨ ਲੱਗੇ ਆ ਤਾਂ ਇਹ ਡਾਕਟਰ ਸਾਡਾ ਸੇਮਾ ਉਦੋਂ ਹੀ ਸਰਵਿਸ ਨਾਲ ਦੀ ਨਾਲ ਹੀ ਦੇਤੀ, ਹਜੇ ਦੂਜਾ ਗੇੜਾ ਹੀ ਮੁੜਿਆ। ਉਹਦੇ ਆਲੂ ਬੀਜਣ ਲੱਗੇ ਉਹ ਢਿੱਲਮ, ਪਤਾ ਨਹੀਂ ਪਤੰਦਰ ਮਿੰਟ 'ਚ ਹੀ ਆ ਜਾਂਦਾ, ਫਰਿਸ਼ਤਾ ਬਣ ਕੇ ਹੀ ਆ ਜਾਂਦਾ ਅਗਲੇ ਵਾਸਤੇ। ਤੇ ਉਹ ਵੇਲਾ ਜੇ ਮਿੰਟ ਦੋ ਹੋਏ ਆ ਤੇ ਰੀਪਰ ਲੈ ਕੇ ਪਤਾ ਨਹੀਂ ਕਿੱਥੇ ਚੱਲਿਆ, ਇਹਦੇ ਨਾਲ ਦੀ ਨਾਲ ਆ ਕੇ ਉਹ ਖੜ ਗਿਆ। ਉੱਥੇ ਤਾਂ ਬੀਜ ਜਾਂਦੇ ਮਿੱਤਰੋ, ਹੁਣ ਉੱਤੋਂ ਦੀ ਇੱਥੇ ਲਿਆਉਣਾ ਚੁੰਡ ਜਾ ਕੇ ਬੀਜ ਪਾਉਣੇ ਆ।
ਲਓ ਜੀ ਵੀਰੋ, ਸੁਣਦੇ ਹੁੰਨੇ ਆ, ਸੁਣਦੇ ਨਹੀਂ, ਬਾਕੀ ਸਾਡੇ ਏਰੀਏ ਦੇ ਵਿੱਚ ਤਜਰਬਾ ਭਰਾਵਾਂ ਦਾ, ਸਾਡੇ ਵੱਡੇ ਸਾਰਿਆਂ ਦਾ, ਵੀਰਾਂ ਦਾ, ਚਾਚੇ ਤਾਇਆਂ ਦਾ, ਵੀ ਗੱਠਾਂ ਵਾਲੇ ਦੇ ਵਿੱਚ ਮੇਧ ਹੋਈ ਹੁੰਦੀ ਆ ਤੇ ਜ਼ੀਰੋ ਵਾਲੀ ਕਾਮਯਾਬ ਨਹੀਂ। ਚਲੋ ਆਪਾਂ ਉਹਨੂੰ ਇੱਕ ਪਾਸੇ ਰੱਖਿਆ ਵੀ ਉਹ ਵਹਿਮ ਹੋ ਸਕਦਾ ਜਾਂ ਇਹ ਵਾਹਣ ਉੱਚਾ, ਉਹ ਨੀਵੇਂ ਵਾਹਣਾਂ ਦੇ ਵਿੱਚ ਪ੍ਰੋਬਲਮ ਆ ਸਕਦੀ, ਜਿਹੜੇ ਵਾਹਣ ਗਿੱਲੇ ਹੋਣ, ਵੀ ਜਿੱਥੇ ਲੀਹਾਂ ਦੋ ਦੋ ਉਂਗਲਾਂ ਡੂੰਘੀਆਂ ਪਈਆਂ ਹੋਣ, ਵੀ ਉੱਥੇ ਪਾਣੀ ਖੜ੍ਹ ਜਾਂਦਾ। ਤੀਜੇ ਨੰਬਰ ਤੇ ਇੱਕ ਤਜਰਬਾ ਸਾਡੇ ਪਿੰਦਰ ਸਿੰਘ ਡਾਕਟਰ ਦਾ, ਕੁਲਵਿੰਦਰਜੀਤ ਦਾ, ਜਿਨ੍ਹਾਂ ਦੀ ਇਹ ਮਸ਼ੀਨ ਆ। ਉਹ ਕਹਿੰਦਾ ਵੀ ਜਿੱਦੇ ਹੁਣ ਮੀਂਹ ਆਇਆ ਸੀਗਾ ਇੱਥੇ, ਥੋੜ੍ਹਾ ਜਿਹਾ ਮੀਂਹ ਆਇਆ ਚਖੇੜਾ ਜਿਹਾ, ਉਹਦੇ ਜਿੱਥੋਂ ਦੀ ਗੱਠ ਬੰਨ੍ਹਣ ਵਾਲਾ ਟਰੈਕਟਰ ਲੰਘਿਆ ਸੀ ਵੱਡਾ, ਉਹ 200 ਹਾਰਸ ਪਾਵਰ ਵਾਲਾ, ਹੌਲੈਂਡ ਵਾਲਾ, ਤੇ ਉੱਥੇ ਮੰਨ ਲਓ ਪਾਣੀ ਖੜ੍ਹਾ ਸੀ ਤੇ ਆਸੇ ਪਾਸੇ ਪਾਣੀ ਹੈ ਨਹੀਂ ਸੀ। ਤੇ ਇਹ ਤਾਂ ਕਲੀਅਰ ਹੀ ਆ ਵੀ ਥਾਂ ਤਾਂ ਕਰੜਾ ਹੁੰਦਾ ਹੀ ਆ, ਤਾਂ ਹੀ ਪਾਣੀ ਖੜ੍ਹਾ ਸੀ। ਤੇ ਚਲੋ ਇਹ ਵਾਹਣ ਉੱਚਾ, ਨਾਲ ਵਾਲੇ ਨਾਲੋਂ ਵੀ ਫੁੱਟ ਉੱਚਾ, ਵੀ ਪਾਣੀ ਖੜ੍ਹਨ ਵਾਲੀ ਸਮੱਸਿਆ ਤਾਂ ਨਹੀਂ ਆਉਣੀ ਸੀ, ਕਣਕ ਤਾਂ ਨਹੀਂ ਦਿੰਦੇ ਸੀ ਦਬਣ, ਆਪਾਂ ਸਮਾਨ ਪਾ ਦਿੰਦੇ ਜੇਬ ਜਾਂ ਡੀਜ਼ਲ ਘੱਟ ਮੱਚਦਾ। ਤੇ ਮਸਲਾ ਹੁਣ ਇੱਥੇ ਇਹ ਬਣ ਗਿਆ ਵੀ ਇਹ ਭਰਦੀ ਆ, ਊਂ ਅੱਗ ਮਾੜੀ ਮੋਟਾ ਰਹਿੰਦ ਖੂੰਹਦ ਜਿਹੜੀ ਮਚਾਈ ਹੈ, ਪਰ ਫੇਰ ਵੀ ਇਹਦੇ ਵਿੱਚ ਤੁਸੀਂ ਦੇਖੋ, ਗੇੜਾ ਹੀ ਤੁਹਾਨੂੰ ਲਾ ਕੇ ਦਿਖਾ ਦਿੰਦਾ, ਪਰ ਮੇਰੀ ਬੈਟਰੀ 3-4% ਆ, ਪਾਵਰ ਬੈਂਕ ਘਰੇ ਰਹਿ ਗਿਆ। ਆਹ ਇੱਥੋਂ ਤਾਈਂ ਹੁਣ ਲੈਫਟ ਚੱਕੀ ਤੇ ਫਲੂਸੜੇ ਨਾਲ ਗਏ। ਆਹ ਦੇਖੋ, ਆਹ ਚੀਜ਼ ਬਣਦੀ ਹੈ। ਇੱਕ ਵਾਹਣ ਜਿਹੜਾ ਹੈਗਾ ਸੁੱਕਾ, ਵਾਹੁਣ ਤੋਂ ਟਲਦਾ ਸੀ ਮੈਂ, ਪਰ ਵਾਹਣ ਹੁਣ ਵਾਹੁਣਾ ਪਊਗਾ ਹੀ। ਤੇ ਵਾਹੁਣ ਵਾਲੀ ਜਿਹੜੀ ਰਾਤ ਵਾਲੀ ਹਿੰਮਤ ਹੈ, ਉਹ ਹੁਣ ਤਾਂ ਨਹੀਂ ਵੱਜਣੀ, ਹੁਣ ਤਾਂ ਮੂਡ ਆ ਜਿਹੜਾ ਵਾਹ ਵਾਹ ਕੇ ਅੱਕਿਆ ਪਿਆ। ਹੁਣ ਸਵੇਰੇ ਆਪਾਂ ਜੋੜਨਾ ਵੱਡਾ ਹੀ ਟਰੈਕਟਰ, ਠੀਕ ਹੈ, 3630, ਉਹਦੇ ਮਗਰ ਸੁਪਰ ਸੀਡਰ ਦਿੱਤਾ ਕੱਢ, ਤੇ ਉਹਦਾ ਉੱਤੋਂ ਸਿਰ ਜਾ ਦਿੰਨੇ ਆ ਲਾਹ ਮਸ਼ੀਨ ਆਵੇ। ਜਿਵੇਂ ਆਹ ਪਰਾਲੀ ਪਈ ਨਾ, ਇਹਦੇ 'ਚ ਹੁਣ ਇਹਨੇ ਨਹੀਂ ਚੱਲਣਾ, ਇਹ ਉਹਦਾ ਹੀ। ਆਹ ਦੇਖੋ, ਜੰਮੀ ਪਈ ਆ ਪਰਾਲੀ, ਆਹ ਚੀਜ਼ ਆ। ਹੁਣ ਆਹ ਚੀਜ਼ ਨੇ ਮਸ਼ੀਨ ਨਹੀਂ ਲੰਘਣ ਦੇਣੀ ਜ਼ੀਰੋ। ਖੜ੍ਹੇ ਕਰਚਿਆਂ 'ਚ ਜ਼ੀਰੋ ਲੰਘ ਜਾਂਦੀ ਹੈ, ਪਰ ਇਹੋ ਜਿਹੀ ਲਿੱਦ ਦੇ ਵਿੱਚ ਔਖਾ ਕਰਦੀ ਹੈ। ਤਾਂ ਕਰਕੇ ਫਿਰ ਹੁਣ ਇੱਕ ਦਿਨ ਦਾ ਸਬਰ ਦਾ ਘੁੱਟ ਹੋਰ ਭਰਦੇ ਹਾਂ ਤੇ ਸਵੇਰੇ ਟੈਂਕੀ ਟੈਂਕੀ ਦੋਵਾਂ ਦੀ ਬਾਲਦੇ ਹਾਂ। ਇਹ 6 ਕਿੱਲਿਆਂ ਵਾਂਗੂ ਥਾਂ ਹੈਗਾ। ਹੁਣ ਸਵੇਰੇ ਫਿਰ ਵੇਖਦੇ ਹਾਂ ਪਰਫਾਰਮੈਂਸ ਝੋਟੇ ਦੀ ਆਪਣੇ ਦੀ, ਨਾਲ ਤੁਹਾਨੂੰ ਦਿਖਾਵਾਂਗੇ। ਤਵੀਆਂ ਵੱਡੀਆਂ ਆਪਾਂ ਨੂੰ 26 ਮਿਲਦੀਆਂ ਸੀ, ਪਰ ਆਪਣੇ ਕੋਲੇ ਵਾਹਣ ਰਹਿ ਗਿਆ ਥੋੜ੍ਹਾ ਆਉਣ ਵਾਲਾ, ਤਾਂ ਕਰਕੇ ਫਿਰ ਮੈਂ ਚੁੱਪ ਕਰ ਗਿਆ, ਨਹੀਂ ਤੁਹਾਨੂੰ 26 ਤੇ ਜ਼ੋਰ ਵਿਖਾਉਣਾ ਯਾਰ। ਕਿ ਬਾਈ ਦਾ ਇੱਕ ਪਰਸੋਂ ਫੋਨ ਆਇਆ ਸੀ, ਉੱਦਾਂ ਉਹ ਪੁੱਛਦਾ ਤਾਂ ਟਾਇਰ ਸੀ ਤੇ ਮੈਂ ਤਵੀਆਂ ਖੋਲ੍ਹੀ ਬੈਠਾ ਸੀ। ਮੈਂ ਯਾਰ ਤਵੀਆਂ ਨਾਲ ਮੱਥਾ ਜਿਹਾ ਮਾਰੀ ਜਾਂਦੇ। ਉਹ ਕਹਿੰਦਾ ਯਾਰ ਤੂੰ ਭਰਾਵਾ ਹੁਣੇ ਲੈ ਕੇ ਜਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਵਾਹਣ ਹੀ ਥੋੜ੍ਹਾ ਰਹਿ ਗਿਆ, ਫੇਰ ਸਹੀ ਕਦੇ। ਬਾਕੀ ਰੱਬ ਰੱਖੇ ਸੁੱਖ, ਆਪਾਂ ਗਾਂਹ ਨੂੰ 20 ਵੂਹਾਂ ਦਾ ਸੈੱਟ ਲਿਆਵਾਂਗੇ, 18 ਦਾ। ਤੇ ਇਹ ਹੁਣ ਪ੍ਰੋਜੈਕਟ ਫੇਲ। ਅੱਜ ਚੱਲਦੇ ਹਾਂ ਘਰੇ, ਟਾਈਮ ਨਾਲ ਨਹਾ ਧੋ ਕੇ ਬੱਚਿਆਂ ਨਾਲ ਖੇਡਦੇ ਹਾਂ। ਤੇ ਬਾਕੀ ਪਰਫਾਰਮੈਂਸ ਕੱਲ੍ਹ ਨੂੰ ਚੈੱਕ ਕਰਾਵਾਂਗੇ। ਇਹਦੇ ਮਗਰ ਤਾਂ ਰੱਖਾਂਗੇ ਨਾਲ ਨਾਲ ਸੁਹਾਗਾ, ਤੜਕੇ ਸਦਿਆਂ ਆ ਕੇ ਤਵੀਆਂ ਮਾਰਾਂਗੇ ਜਿੰਨੀ ਸਦਿਆਂ ਹੋ ਸਕਣ, ਕਿਉਂਕਿ ਜੇ ਲੇਟ ਮਾਰੀਆਂ ਤਵੀਆਂ ਫੇਰ ਤਾਂ ਹਵਾ ਪੈ ਹੀ ਜਾਣੀ ਵਾਹਣ ਨੂੰ। ਹੁਣ ਇਹ ਨਾਲ ਦੀ ਨਾਲ ਕੰਮ ਨਿਬੇੜ ਕੇ ਸਵੇਰੇ ਦਿਨੇ ਦਿਨੇ ਇਹਨੂੰ ਵਾਹ ਕੇ ਆਥਣ ਨੂੰ ਤਿਆਰ ਕਰ ਦੇਣੇ 6 ਕਿੱਲੇ ਇਹ, ਤੇ ਫੇਰ ਰੱਬ ਤੁਹਾਡਾ ਭਲਾ ਕਰੇ। ਬਾਕੀ ਸਮਾਚਾਰ ਜਿਹੜੀ ਪਰਸੋਂ ਬੀਜਾਂਗੇ ਇਹ ਜ਼ੀਰੋ ਨਹੀਂ ਜਾਂ ਹੋਰ ਮਸ਼ੀਨ ਨਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਵਲੌਗ ਦੀ ਸਟਾਰਟਿੰਗ ਹੈ ਉਹ ਆਪਣੇ ਤੋਂ ਤਾਂ ਨਹੀਂ ਸਹੀ ਥਾਂ ਤੇ ਹੁੰਦੀ, ਕਿਉਂਕਿ ਪਤਾ ਨਹੀਂ ਕਿੱਥੋਂ ਵੀਡੀਓ ਕਿੱਥੇ ਜੁੜ ਜਾਣੀ ਹੈ, ਕਿੱਥੇ ਆਪਾਂ ਐਂਡ ਕਰਨਾ। ਤੇ ਠੀਕ ਹੈ ਜੀ, ਆਹ ਬੀ ਵੀ ਅਸੀਂ ਤਰਲਾ ਲਿਆ ਸੀ, ਅੱਗੋਂ ਵਰਲਾ ਵੀ 327 ਦਾ ਲਿਆ। ਚਲੋ ਕੋਈ ਨਹੀਂ, ਦੇਖੀ ਜਾਊਗੀ। ਲੈ ਵੀ ਮਿੱਤਰੋ, ਗੱਡੀ ਅੱਧੀ ਵਾਪਸ ਮੁੜੇ, ਅੱਧੀ ਨਾਲ ਹੀ ਆਵੜੀ। ਆਪਣੇ ਮੂਹਰੇ ਤਾਂ ਤੋਰਦਾ ਹੀ ਨਹੀਂ ਇਹ, ਉਹਦੇ ਹੀ ਕਹਿ ਦੂਗਾ ਬਈ ਤੂੰ ਮੂਹਰੇ ਨਿਕਾਲਾ। ਲਓ ਜੀ ਮਿੱਤਰੋ, ਆ ਗਏ ਖੇਤ ਸੁਬਾਹ ਸੁਬਾਹ। ਤੇ ਦੀਦਾ ਹੀ ਕੁਛ ਨਹੀਂ ਯਾਰ, ਜਮਾਂ ਹਨੇਰ ਘੁੱਪ ਆ ਪੂਰਾ। ਕੀ ਹਲਾ ਵਲੂ ਬੰਦਾ, ਫੁੱਲ ਧੁੰਦ ਪੈ ਗਈ। ਇਹ ਰਾਤ ਨੂੰ ਵਧੀਆ ਰਹਿਣਾ ਸੀਗਾ, 6:15 6:30 ਹੋ ਗਏ। ਤਾਂ ਇੱਥੋਂ ਹੀ ਫੜ ਲੈਣਾ।
ਇੰਜਨ ਵੀ ਜ਼ਿਆਦਾ ਭਾਣਾ ਤਾਂ ਕੁਦਰਤੀ ਯਾਰ।
ਕਿਵੇਂ
ਮਹਾ ਸਟਾਰਟ ਕੀਤਾ ਮੈਂ ਗੱਗੂ ਤੋਂ ਕਰਾਇਆ ਵੀਰ ਨੂੰ।
ਰੇਸ ਕਰਨੀ ਸੀ ਵਾਹਵਾ, ਰੇਸ ਤੇ ਹੁੰਦਾ ਇਹ। ਤੇ ਉਹ ਸੁਹਾਗਾ ਉਹਦੇ ਵਿਚਾਲੜੇ ਕੁੰਡੇ 'ਚ ਭੀੜਾ ਕਰਕੇ ਪਾ ਕੇ ਦੇਈ ਲੈਂਕੜੂ, ਨਹੀਂ ਲੋਕਾਂ ਦੇ ਤਾਰਦਾ ਆਊਗਾ।
ਇਹ ਤਾਂ ਕਿਹਦੀ ਚੱਕ ਹੀ ਨੀ ਨੱਪੀ ਦੀ। ਕੋਈ ਨੀ, ਕੋਈ ਨੀ, ਇੱਕ ਹੀ ਪਾ ਕੇ ਦਊਂਗਾ ਸੰਗਲ ਬਾਹਰ ਪਾ। ਨਹੀਂ ਨਹੀਂ, ਇੱਕ ਸੰਗਲ ਹੀ ਪਾ ਕੇ ਅੱਗੇ ਪੱਠੇ ਮੈਂ ਪਿਆ ਆਪ 15 ਹੋਰ ਕੋ ਮੂਹਰੇ ਪਈ ਟਰੱਕ ਤੇ ਤੇ ਉਹ ਮਾਲਾ ਖੱਟ ਲਿਆ।
ਕਿਵੇਂ ਨਾ ਉਹ ਨਾ ਸੁਹਾਗੇ ਵਾਲੇ ਪਾਸੇ ਉਹ ਗੋਲ ਕੁੰਡਾ ਵੇਚਦੀ ਲੰਘਾ ਕੇ ਤੇ ਕੁੰਡਾ ਫੱਟੀ 'ਚ ਪਾਉਣਾ।
ਹਾਂ ਹਾਂ, ਡਰਾਈਵਰ ਚ ਕੁੰਡਾ ਹੀ ਪਾਊਂਗਾ।
ਹਾਂ, ਉਧਰ ਵਟਾ ਚੜਾ ਲਈ ਭਾਵੇਂ।
ਕੋਈ ਨੀ, ਕੋਈ ਨੀ, ਕੋਈ।
ਚੰਗਾ ਭਾਜਾ ਦਾ ਆਉਂਦਾ। ਲਓ ਜੀ ਮੀਰੋ, ਘੰਟੇ ਦੇ ਵਿੱਚ 3 ਕੁ ਕਿੱਲੇ ਤਾਂ ਵੱਜੀਆਂ ਹੋਣਗੀਆਂ ਮੇਰਾ ਖਿਆਲ ਮਸਾਂ। ਐੜੀਆ 6 ਕੁ ਕਿੱਲੇ ਥਾਂ ਹੋਊਗਾ, ਜਿਵੇਂ ਟਾਈਮ ਜਿਹਾ ਲੱਗੀ ਜਾਂਦਾ। ਤੇ ਇੱਕ ਧੁੰਦ ਕਰਕੇ ਹਲਾਂ ਬਹੁਤ ਔਖੇ ਵਾਲ ਨਹੀਂ, ਪਰ ਫੇਰ ਵੀ ਪੂਰੇ ਪੂਰੇ ਲਿਆਈ ਜਾਂਦੇ ਆ ਧੱਕੇ ਨਾਲ, ਜ਼ੋਰ ਬੜਾ ਲੱਗੀ ਜਾਂਦਾ। ਕਿਉਂਕਿ ਡੀਜ਼ਲ ਐਵਰੇਜ ਟਾਈਮ ਇਹ ਸਾਰਾ ਤੁਹਾਡੇ ਹਲਾਵਾਂ ਦੇ ਸਿਰ ਤੇ ਆ। ਟਰੈਕਟਰ ਭਾਵੇਂ ਲੱਖ ਮੋਡੀਫਾਈ ਕਰਾ ਲਈਏ, ਪਰ ਜਿੰਨਾ ਚਿਰ ਹਲਾ ਨਹੀਂ ਵਾਲਣਾ ਆਉਂਦਾ ਤੇ ਤਵੀਆਂ ਨਹੀਂ ਠੀਕ ਮਗਰ, ਉਹਨਾਂ ਟਾਈਮ ਟਰੈਕਟਰ ਨੇ ਐਵਰੇਜ ਨਹੀਂ ਦੇਣੀ। ਇਹ ਵਾਹਣ ਦੇਖ ਲਓ ਇੰਨਾ ਸੁੱਕਾ ਵੀ ਇਦੋਂ ਪਹਿਲਾਂ ਇਹ ਤਵੀਆਂ ਆਹ ਸੱਲਾਂ 'ਚ ਹੀ ਚੱਲਦੀਆਂ, ਮਗਰੋਂ ਛੇਵੇਂ ਸਾਲ 'ਚ ਚੱਲਦੀਆਂ, ਹੁਣ ਚੱਲੀ ਜਾਂਦੀਆਂ ਚੌਥੇ 'ਚ। ਵੀ ਆਹ ਸਾਲ ਜ਼ਿਆਦੇ ਆਵੇ ਘਸਿਆ ਹੋਇਆ ਆਹਾ ਤੇ ਹੱਦ ਆਹ ਸਾਲ ਨੂੰ ਘਾਸਾ ਬਹੁਤ ਘੱਟ ਪਿਆ ਜਿਹੜੇ 'ਚ ਹੁਣ ਪਾਈ ਫਿਰਦੇ। ਇੱਥੇ ਵੀ ਮੰਨ ਲਓ ਕਿਤੇ ਕਿਤੇ ਤਰਦੀਆਂ ਹੀ ਆ, ਇੰਨਾ ਵਾਹਣ ਜੰਮਿਆ ਤੇ ਮੰਨ ਲਓ ਬੁਰੇ ਹਾਲ ਆ ਵਾਹਣ ਦੇ, ਹਨਾ।
ਗੱਠਾਂ ਚੱਕੀਆਂ ਗਈਆਂ, ਉਤਲੀ ਜਿਹੜੀ ਪਰਤ ਆ ਬਾਹਲੀ ਟਾਈਟ ਪਰਤ ਬਣੀ ਪਈ ਆ ਉਹ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਇਹ 'ਚ ਜ਼ੀਰੋ ਨਾ ਬੀਜ ਦਿੰਦੇ, ਜ਼ੀਰੋ ਵਾਲੀ ਵਿਚਾਰੀ ਕਿਵੇਂ ਜੜ੍ਹਾਂ ਮਾਰਦੀ, ਐਡਾ ਸਖਤ ਵਾਹਣ ਆ ਨਾ ਡਾਕਰ ਲੈ। ਤਵੀਆਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਐਂ ਆਖ ਕੇ ਵੀ ਆਪਾਂ ਤਵੀਆਂ ਦੇ ਮਾੜੀਆਂ ਜਾਂ ਕਿਵੇਂ, ਤਵੀਆਂ ਸਹੀ ਆ। ਥੋੜ੍ਹਾ ਜਿਹਾ ਵਾਹਣ ਹੀ ਬਾਹਲਾ ਸਖਤ ਹੋਇਆ ਪਿਆ ਮੈਨੂੰ ਲੱਗਦਾ, ਇੱਕ ਤਵੇ ਹਜੇ ਨਵੇਂ ਆ ਤੇ ਇੰਨਾ ਦੂਹਰੇ ਗੇੜੇ ਤਾਂ ਕਢਾ ਦਿੰਦੇ ਜਾਨ, ਜਿੱਥੇ ਮੰਨ ਲਓ ਕੋਈ ਐਂ ਗੇੜਾ ਲਾਉਣ ਜਾਣਾ ਪੈ ਜੇ ਦੂਹਰੀ ਵਾਰੀ, ਉੱਥੇ ਤਾਂ ਟਰੈਕਟਰ ਨੂੰ ਸਲਿੱਪ ਮਾਰੀ ਜਾਂਦਾ, ਪਿੱਟਦਾ ਟਰੈਕਟਰ, ਚੱਕਰ ਚੁੱਕਰ ਤਾਂ ਨਹੀਂ ਤੋੜਦਾ ਬਾਬਰ। ਲੈ ਵੀ ਮਿੱਤਰੋ, ਕਹਿੰਦੇ ਚਾਹ ਪਾਣੀ ਆ ਚੁੱਕਿਆ। ਤੇ ਬਾਕੀ ਜਿਹੜਾ ਇਹ ਕੰਮ ਹੈ, ਇਹ ਸਾਰੇ ਸਹਿਜ ਮਤੇ ਵਾਲੇ ਕੰਮ ਹੈ। ਐਂ ਤਾਂ ਹੈ ਨੀ ਗਾ ਵੀ ਵਾਹੁਣਾ ਇਹਨੂੰ ਅੱਗ ਅੱਗ ਕਰਕੇ ਆਪਾਂ ਵਾਹ ਲਾਂਗੇ ਜਾਂ ਬਾਹਲਾ ਤੇਜ਼ ਤੋਰਾ ਰੱਖ ਕੇ ਵਾਹ ਲਾਂਗੇ। ਤੇਜ਼ ਤੋਰੇ ਦੇ ਵਿੱਚ ਤਾਂ ਜਾ ਕੇ ਚੱਕਰ ਇਹੀ ਪੈਂਦਾ ਵੀ ਮੱਥੇ ਤੋਂ ਹਲਾ ਵਲਣਾ ਔਖਾ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਗਾ। ਤਾਂ ਕਰਕੇ ਚਲੋ ਹੁਣ ਪੀਨੇ ਘੁੱਟ ਦੁੱਧ ਦੀ, ਉਸ ਤੋਂ ਬਾਅਦ ਕਰਦੇ ਹਾਂ। 6:15 ਲੱਗੇ ਸੀ ਤੇ 7:30 ਹੋਏ ਆ। 6 ਕਿੱਲੇ ਥਾਂ ਤੇ 40 ਕੁ ਮਿੰਟ ਹੋਰ ਲੱਗਣਗੇ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਬਾਬਿਓ ਉਹ DI ਨਾਲ ਪਹਿਲਾਂ ਇਦੋਂ ਮਾਰੀਆਂ ਤਵੀਆਂ ਤੇ ਅੱਜ ਪਹਿਲੇ ਦਿਨ ਹੀ ਇਹਦੇ ਮਗਰ ਹੁਣ ਪਾਈਆਂ ਆਹ ਸੀਜ਼ਨ ਦੇ ਵਿੱਚ ਤਾਂ ਸੁਪਰ ਸੀਡਰ ਹੀ ਰੱਖਿਆ। ਤੇ ਇਦੋਂ ਬਾਅਦ ਇਹ 'ਚ ਦੇਣੇ ਆ ਵੀ ਸੁਪਰ ਸੀਡਰ ਖੋਲ੍ਹ ਦਈਏ ਉੱਤੋਂ ਤੇ ਇਕੱਲਾ ਰੂਟਾਵੇਟਰ ਜਿਹਾ ਬਣਾ ਕੇ ਮਾਰੀਏ ਕਿ ਦੂਰੀਆਂ ਤਵੀਆਂ ਮਾਰ ਕੇ ਭਾਵੇਂ ਹਲਾਂ ਨਾਲ ਮਿੱਟੀ ਜਿਹੀ ਰੋਲ ਦਈਏ। ਰੂਟਾਵੇਟਰ 'ਤੇ ਯਾਰ ਇੰਨਾ ਟਾਈਮ ਬਹਿਣਾ ਬਹੁਤ ਔਖਾ ਹੈ। ਹੁਣ 6 ਕਿੱਲੇ ਇਕੱਠੇ ਆ ਤੇ ਇੰਨਾ ਟਾਈਮ ਤਾਂ ਊਂ ਹੀ ਅੱਕ ਜਾਈਦਾ। ਜਿਵੇਂ ਚੱਲ ਬੀਜਦੇ ਹੁੰਦੇ ਫਿਰ ਵੀ ਗੱਲ ਹੋਰ ਹੈ, ਤੇ ਜਾਂ ਤੇਜ਼ ਤੋਰ ਕੇ ਜੇ ਲਾ ਦਿਆਂਗੇ, ਪਰ ਉਹਦੇ 'ਤੇ ਆਪਣੇ ਤੋਂ ਤੇਲ ਵੱਧ ਖਵਾਇਆ ਜਾਊਗਾ, ਕਿਉਂਕਿ ਜੇ ਦੂਜੇ ਤੀਜੇ ਲੋ ਦੇ ਵਿੱਚ ਲਾਇਆ ਤੇ ਮਿੱਟੀ ਲਾਈ ਆਇਆ ਤਾਂ ਫਿਰ ਇਹਨੇ ਤੇਲ ਬਹੁਤ ਖਾਣਾ। ਕਦੇ ਕਰਾਂਗੇ ਗੱਲਾਂ ਬਾਤਾਂ ਮੋਡੀਫਿਕੇਸ਼ਨ ਬਾਰੇ। ਇੱਕ ਤਾਂ ਮੋਡੀਫਾਈ ਕਰਨ ਵਾਲੇ ਆਪਣੇ ਖਾਸ ਬੰਦੇ ਆ ਸਾਰੇ, ਉਹ ਐਂ ਹੁੰਦਾ ਕਾਹਨੂੰ ਐਵੇਂ ਕਿਤੇ ਉਹੀ ਨਾ ਇਤਰਾਜ਼ ਕਰ ਦੇਣ, ਪਰ ਮੈਨੂੰ ਕੋਈ ਮੋਡੀਫਿਕੇਸ਼ਨਾਂ ਦਾ ਬਹੁਤਾ ਫਾਇਦਾ ਨਹੀਂ ਲੱਗਦਾ ਹੈਗਾ। ਹਾਂ ਚਲੋ ਜਿਹੜੇ ਟਰੈਕਟਰ ਕਿਰਾਏ ਕਰੂਏ 'ਤੇ ਚੱਲਦੇ ਆ, ਚੱਲ ਜਿਨ੍ਹਾਂ ਨੇ ਡੀਜ਼ਲ ਬਚਾਉਣਾ ਉਹ ਗੱਲ ਵੱਖਰੀ ਆ ਵੀ ਥੋੜ੍ਹਾ ਘਣਾ ਲਗਾਤਾਰ ਟਰੈਕਟਰ ਚੱਲਣ 'ਚ ਡੀਜ਼ਲ 'ਤੇ ਐਵਰੇਜ ਪਾਇਆ ਜਾਂਦਾ, ਸੌਖਾ ਰਹਿੰਦਾ। ਪਰ ਆਹ ਹੁਣ ਤੁਸੀਂ ਦੇਖੋ ਵੀ ਰੇਡੀਅਲ ਟਾਇਰ ਪਾਏ ਵੇ ਆਪਾਂ 16 ਦੇ, ਤੇ 16 ਹੀ ਮਗਰ ਤਵੀਆਂ। ਜਿਨ੍ਹਾਂ ਦੀਆਂ ਤਵੀਆਂ ਉਹ 744 ਨਾਲ ਹੀ ਮਾਰਦੇ ਫਿਰਦੇ ਆ। ਚਲੋ ਉਹ ਗੱਲ ਵੱਖਰੀ ਆ ਵੀ 2 ਸਾਲ ਇਹਦੂ ਘੱਟ ਮਾਰਦੇ ਆ, ਜਾਂ ਜਿਵੇਂ ਹੁਣ ਆਹ ਉਹਨਾਂ ਨੇ ਇਦੂ ਘੱਟ ਲੱਗ ਜਾਣੀਆਂ ਸੀ, ਇਹੀ ਆ ਵੀ ਐਂ ਤਰਦੀਆਂ ਜਿਹੀਆਂ ਫਿਰਦੀਆਂ ਲਾ ਲੈਣੀਆਂ ਉਹਨਾਂ ਨੇ, ਆਪਾਂ ਥੋੜ੍ਹੀਆਂ ਜਿਹੀਆਂ ਵੱਧ ਲਾਈ ਉਹਨੇ। ਪਰ ਮੁੱਕਦੀ ਗੱਲ ਇਹ ਆ ਕਿ ਵੀ ਇਹ ਜੇ ਸਿੰਪਲ ਹੁੰਦਾ ਟਰੈਕਟਰ, ਇਹਨੇ ਫੇਰ ਵੀ ਸਲਿੱਪ ਦੇ ਦੇ ਤਾਂ ਤੁਰਨਾ ਹੀ ਸੀ, ਹੁਣ ਵੀ ਸਲਿੱਪ ਦੇ ਦੇ ਤੁਰੀ ਜਾਂਦਾ, ਫਿਰ ਮੋਡੀਫਿਕੇਸ਼ਨ ਦਾ ਫਾਇਦਾ ਕਿੱਥੇ ਰਹਿ ਗਿਆ, ਹੈ ਨਾ। ਸੋ ਵਾਹੀ ਹੈ ਜਿਹੜੀ, ਵਾਹੀ ਇਹਨੇ ਓਨੀ ਕਰਨੀ, ਵਾਹੀ ਦੇ ਵਿੱਚ ਨਾ ਤਾਂ ਇਹਦਾ ਗੇਅਰ ਵੱਡਾ ਲਾ ਸਕਦੇ ਹਾਂ ਆਪਾਂ ਤੇ ਨਾ ਕੋਈ ਮੋਡੀਫਿਕੇਸ਼ਨ ਹੋਰ ਕੋਈ ਫਾਇਦਾ ਕਰਦੀ ਹੈ। ਚਲੋ ਕਦੇ ਫੇਰ ਗੱਲਾਂ ਕਰਾਂਗੇ, ਵਿੱਚ ਹੁਣ ਕੁਛ ਰਹਿ ਜਾਣੀ ਹੈ ਤੇ ਫੇਰ ਗਲਤ ਮਤਲਬ ਨਿਕਲ ਜਾਂਦੇ। ਤੇ ਠੀਕ ਹੈ ਜੀ ਮਿੱਤਰੋ। ਲਓ ਜੀ, ਸੁਹਾਗਾ ਵੀ ਆ ਗਿਆ ਤੇ ਨਿਬੇੜਦੇ ਆ ਕੰਮ ਕਾਰ, ਹੁਣ ਲੱਗਦੇ ਆ। ਇੰਨੇ ਇੰਨੇ ਡਲੇ ਠਾਈ ਆਉਂਦੀਆਂ, ਜੇ ਘੱਟ ਲਾਉਣੇ ਆ ਤਾਂ ਲੱਗਦੀਆਂ ਨਹੀਂ। ਹੱਥ ਹੋਈ ਜਾਂਦੇ ਸੁੰਨ, ਤੇ ਜਦੋਂ ਇਹਦੇ ਚ ਆ ਕੇ ਧੋਣੇ ਆ, ਤੱਤਾ ਹੋਇਆ ਪਿਆ ਪਾਣੀ ਨਿੱਘਾ ਨਿੱਘਾ, ਟਰੈਕਟਰ ਤੇ ਸੇਕਣਾ। ਸੁਹਾਗਾ ਹੁਣ ਇਹਨੂੰ ਮੂਹਰੇ ਮੂਹਰੇ ਮਾਰ ਕੇ ਲਾਉਣੇ ਆ ਲੋਟ। ਲਓ ਜੀ, ਮੱਥੇ ਲਾ ਕੇ ਹੁਣ ਤਵੀਆਂ ਘੱਟ ਕਰਾਂਗੇ। ਹੌਲੀ ਰੋਕ ਲਾ। ਚੱਲ। ਲੈ ਵੀ ਮਿੱਤਰੋ, ਹੁਣ ਤਾਂ ਜੀ ਦੂਜੇ ਹਾਈ ਦੇ ਵਿੱਚ ਕਿਹੜੇ ਲਾਏ ਸੀ ਰੀ ਰੂਲ ਬਣਾਉਣ ਵਾਸਤੇ, ਤੇ ਹੁਣ ਫੇਰ ਪਹਿਲੇ ਹਾਈ ਦੇ ਵਿੱਚ। ਉਧਰ ਸੁਹਾਗਾ ਤੁਰੀ ਜਾਂਦਾ ਤੇ ਇੱਧਰ ਆਉਂਦਾ। ਹੁਣ ਘਟਾਈਆਂ ਪਹਿਲਾਂ ਬਾਹਲੀਆਂ ਖਿੱਚਦੇ, ਬਾਹਲੇ ਖਾਲ ਪਾਉਂਦੀਆਂ ਸੀ, ਕਿਉਂਕਿ ਮੱਥੇ ਕਰਨੇ ਸੀ ਅਜੇ। ਹੁਣ ਵਾਹੇ ਦੇ ਵਿੱਚ ਆ ਗਿਆ, ਹੁਣ ਘਟਾ ਲਈਆਂ ਆਪਾਂ। ਤੇ 4 ਕਿੱਲਿਆਂ ਦੇ ਉਸਰੀ ਆ ਸਾਲੇ ਹਲਾ ਵਾਲੇ ਬਹੁਤ ਔਖੇ ਆ। ਜੇ ਤਾਂ ਸਿੱਧਾ ਨਿਸ਼ਾਨੀ ਲੱਗਦੇ ਆ ਤਾਂ ਪਾਣਾ ਰਹਿੰਦਾ ਮੱਲੋ ਜੋਰੀ, ਫਿਰ ਇਹਨੂੰ ਵੇਖ ਕੇ ਲਿਆਈਦਾ ਪੁਰਾਣੇ ਨੂੰ, ਫੇਰ ਸਹੀ ਆਉਂਦਾ ਕੰਮ। 1400 ਚੱਕਰ ਹੋਊਗਾ ਦੂਜੇ ਹਾਈ ਦੇ ਵਿੱਚ। ਤੇ DI ਦੇ ਪਹਿਲੇ ਹਾਈ ਦਾ ਤੋਰਾ ਇੰਨਾ ਹੈ ਵੀ ਇਹ ਵੀ 2500 ਚੱਕਰ ਖਿੱਚਣਾ ਪੈਂਦਾ, 22-2300 ਚੱਕਰ ਹੈਗਾ ਇਹਦਾ। ਪੂਰੀ ਰੇਸ ਆ ਜਿਹੜੀ ਹੱਥ ਵਾਲੀ, 22-2300 ਚੱਕਰ ਆ।
ਪੂਰੇ ਪਹਿਲੇ ਹਾਈ ਦੇ ਵਿੱਚ 22-2300 ਚੱਕਰ ਤੇ ਜਾ ਕੇ ਉਹਨੂੰ ਸੁਹਾਗੇ ਵਾਲੇ ਨੂੰ ਕੱਟਦਾ ਇਹ। ਨਹੀਂ ਕੱਟਦਾ ਨਹੀਂ, ਅਸੀਂ 475 ਨਾਲ ਤਵੰਗਾ ਮਾਰਦੇ ਹੁੰਦੇ ਸੀ। ਉਹਨੂੰ ਮੰਨ ਲਾ ਉਹ ਟਾਪ ਲੋ 'ਚ ਹੁੰਦਾ ਸੀ ਤੇ ਇਹ 2500 ਚੱਕਰ ਤੇ ਜਾ ਕੇ DI ਦੇ ਟਾਪ ਲੋ ਦੇ ਬਰਾਬਰ ਰਲਦਾ। DI ਦਾ ਇੰਨਾ ਸੋਹਣਾ ਤੋੜਾ ਹੁੰਦਾ ਆ। ਹੁਣ ਦੂਜੇ ਜਾ ਤੇ ਉਹ ਪਹਿਲੇ ਜਾ, ਮਸਾਂ ਕੱਟੂਗਾ ਉਹਨੂੰ। ਭਾਵੇਂ ਉਹਦੇ ਮਗਰ ਸੁਹਾਗਾ, ਪਰ ਸੁਹਾਗਾ ਕਿਹੜਾ ਹੌਲਾ ਉਹਦੇ ਵਿੱਤ ਦੇ ਹਿਸਾਬ ਨਾਲ। ਅੱਜ ਤਾਂ ਦੂਜੇ ਹਾਈ ਜੀ ਵਾਹਿਆ ਫਿਰ ਪੂਰੇ ਨਜ਼ਾਰੇ ਨਾਲ, ਕਿਉਂਕਿ ਆ ਜਿਹੜਾ ਮੁੰਡਾ ਪਾਇਆ ਸੁਹਾਗੇ ਤੇ ਇਹਦੇ ਕੋਲੇ ਵੀ ਟਾਈਮ ਖਿੱਚਦਾ, ਤਾਂ ਕਰਕੇ ਫਿਰ ਮੈਂ ਕਿਹਾ ਜਿੰਨਾ ਕੰਮ ਨਿਬੜਦਾ ਨਿਬੜ ਜਾਏ। 9:54 ਤੇ ਲੱਗੇ ਸੀਗੇ ਤੇ 11 ਵੱਜ ਕੇ 20 ਮਿੰਟ ਹੋ ਗਏ। ਦੋ ਤਿੰਨ ਗੇੜੇ ਆ ਮੱਥਿਆਂ ਤੇ ਨਜਾਇਜ਼ ਲੱਗ ਗਏ। ਹਲਾ ਉਧਰੋਂ ਥੋੜਾ ਜਿਹਾ ਭੀੜਾ ਹੋ ਗਿਆ, ਇਧਰੋਂ ਚੌੜਾ ਸੀ, ਆ ਦੋ ਗੇੜੇ ਵੱਧ ਲੱਗ ਗਏ। 20 ਮਿੰਟ ਇਹ ਤੇ 1 ਘੰਟਾ 6 ਮਿੰਟ ਉਹ, 1.5 ਘੰਟੇ 'ਚ 6 ਕਿੱਲੇ ਤੌਂਗਾ ਵੱਜੀਆਂ ਖੁੱਲੇ ਜਿਹੇ ਟਾਈਮ ਨਾਲ ਦੂਜੇ ਹਾਈ ਦੇ ਵਿੱਚ। ਇੱਕ ਦੋ ਥਾਈਂ ਪਹਿਲਾਂ ਲਾਇਆ। ਵਾਟ ਇਹਦੀ ਨਹੀਂ ਨਿਬੜਦੀ DI ਦੀ, ਇਹ ਵੀ ਫੁੱਲ ਖਿੱਚੀ ਬੈਠਾ। ਤੇਲ ਮਣਾ ਮੂੰਹ ਹੀ ਇਹ ਖਿੱਚੂਗਾ ਮੈਨੂੰ ਲੱਗਦਾ ਅੱਜ। ਆ ਜਮਾਂ ਡਾਟ ਪੈਂਦੇ ਤੁਰੇ ਆਉਂਦੇ ਆ। ਆਵੇ ਤੜਕੇ 7 ਵਜੇ ਲੱਗੇ ਸੀ ਤੇ 11 ਵਜੇ ਆ। 11 ਵਜੇ ਨੂੰ ਦੂਹਰਾ ਸੁਹਾਗਾ ਤੇ ਦੋ ਵਾਰੀ ਤੌਂਗਾ ਵੱਜ ਗਈਆਂ ਤੇ ਹੁਣ ਰੂਟਾਵੇਟਰ ਲਿਆਉਣੇ ਆ। ਉਹ ਥੋੜਾ ਥੋੜਾ ਲਾ ਕੇ ਮਾਰ ਕੇ ਉਦੋਂ ਬਾਅਦ ਦੂਹਰਾ ਸੁਹਾਗਾ ਮਾਰ ਦੇਣਾ। ਵੀ ਲੰਮਾ ਪਹਿਲਾਂ ਰੂਟਾਵੇਟਰ ਮਾਰਾਂਗੇ, ਨਾਲ ਹੀ ਸੁਹਾਗਾ ਮਾਰੀ ਚੱਲਾਂਗੇ। ਗਿੱਲ ਹਿਸਾਬ ਜਿਹਦੀ ਆ, ਗਿੱਲ ਵਧੀਆ ਬਣ ਜੂਗੀ। ਤੇ ਉਦੋਂ ਬਾਅਦ ਮੰਨ ਲਓ ਟੇਢਾ ਸੁਹਾਗਾ ਮਾਰ ਦਿਆਂਗੇ। ਇਹਦਾ ਸੁਹਾਗੇ ਦਾ ਨਾਲ ਨਾਲ ਹੀ ਕੰਮ ਚੱਲੀ ਜਾਊਗਾ ਰੂਟਾਵੇਟਰ ਦੇ।